ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਏ ਹੋ। ਇਸ ਵੇਲੇ ਆਪਾਂ ਅਜਨਾਲਾ ਦੇ ਬਿਜਲੀ ਘਰ ਵਿੱਚ ਬੈਠੇ ਹਾਂ। ਮੈਂ ਤੁਹਾਨੂੰ ਤੇ ਤੁਹਾਡੇ ਰਾਹੀਂ ਪੂਰੇ ਅਜਨਾਲਾ ਹਲਕਾ ਨਿਵਾਸੀਆਂ ਨੂੰ ਇਹ ਖਬਰ ਬਹੁਤ ਮਾਣ ਨਾਲ ਦੇਣੀ ਚਾਹੁੰਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ, ਅਜਨਾਲਾ ਨਿਵਾਸੀਆਂ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ। 1968 ਦੇ ਵਿੱਚ ਇਹ ਬਿਜਲੀ ਘਰ ਬਣਿਆ ਸੀ, ਜਿਹੜਾ 66 ਕੇ.ਵੀ ਦਾ ਸੀਗਾ। 1968, ਤੁਸੀਂ ਦੇਖੋ ਕਿ 1968, ਹੁਣ ਕਰੀਬ 55 ਸਾਲ ਹੋ ਗਏ ਇਸ ਜਿਹੜਾ ਬਿਜਲੀ ਘਰ ਬਣੇ ਨੂੰ। ਇਹ 66 ਕੇ.ਵੀ ਦਾ, ਇਹ ਸਾਡੇ ਜੰਮਣ ਤੋਂ ਪਹਿਲਾਂ ਦਾ ਇਹ ਬਿਜਲੀ ਘਰ ਜਿਹੜਾ ਬਣਿਆ ਸੀਗਾ। ਔਰ ਇਹ ਬੜੀਆਂ ਸਰਕਾਰਾਂ 55 ਸਾਲ ਦੇ ਵਿੱਚ, ਅਕਾਲੀ, ਕਾਂਗਰਸੀ ਕਈ ਵਾਰ ਆਏ, ਕਈ ਐਮਐਲਏ ਆਏ, ਕਈਆਂ ਨੇ ਲੋਕਾਂ ਨਾਲ ਲਾਰਾ ਲਾਇਆ। ਜਦੋਂ ਆਪਾਂ ਇਲੈਕਸ਼ਨ ਲੜਦੇ ਸੀਗੇ, ਬਹੁਤ ਸਾਰੇ ਅਜਨਾਲਾ ਨਿਵਾਸੀਆਂ ਨੇ ਕਿਹਾ ਕਿ ਸਾਡੀ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਹੈ ਜੀ, ਬਿਜਲੀ ਦੇ ਕੱਟ ਬਹੁਤ ਲੱਗਦੇ ਆ, ਜਦੋਂ ਓਵਰਲੋਡ ਹੋ ਜਾਂਦੀ ਆ ਉਦੋਂ ਉਸੇ ਵੇਲੇ ਸਾਡੀ ਜਿਹੜੀ ਬਿਜਲੀ ਕੱਟੀ ਜਾਂਦੀ ਆ, ਤੇ ਜੇ ਤੁਹਾਡੀ ਸਰਕਾਰ ਬਣੀ ਤੇ ਮਾਨ ਸਾਹਿਬ ਨੂੰ ਕਹਿ ਕੇ ਇਹ ਤੁਸੀਂ ਜਿਹੜਾ ਸਾਡਾ ਮਸਲਾ ਹੱਲ ਕਰਾਇਓ। ਤੇ ਮੈਂ ਪਿਛਲੇ ਇੱਕ ਸਾਲ ਤੋਂ ਇਹ ਕੋਸ਼ਿਸ਼ ਦੇ ਵਿੱਚ ਸੀਗਾ ਔਰ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਸਾਡੀ ਜਿਹੜੀ ਗੱਲ ਸੀਗੀ, ਸਾਡੀ ਇਹ ਮੰਗ ਸੀਗੀ ਬਾਰਡਰ ਨਿਵਾਸੀਆਂ ਦੀ, ਉਹ ਮੰਨੀ ਤੇ ਉਹਨਾਂ ਨੇ ਇਹ ਕੱਲ ਆਪਾਂ ਨੂੰ ਇਹ ਜਿਹੜੀ ਮਨਜ਼ੂਰੀ ਹੈ ਉਹ ਉਹਨਾਂ ਨੇ ਦਿੱਤੀ ਹੈ ਕਿ ਇਸ ਜਿਹੜਾ ਗ੍ਰਿਡ ਹੈ, ਜਿਹੜਾ ਬਿਜਲੀ ਘਰ ਹੈ, ਇਹਨੂੰ 220 ਕੇ.ਵੀ ਦਾ ਜਿਹੜਾ ਉਹ ਬਣਾ ਦਿੱਤਾ ਗਿਆ। ਔਰ ਇਹਦੇ ਪੈਸੇ ਜਿਹੜੇ ਦੇਖੋ, ਅਸੀਂ ਦੱਸਿਆ ਉਦੋਂ ਪਹਿਲਾਂ ਫੰਡ ਦਾ ਸਾਰਾ ਪ੍ਰਬੰਧ ਕਰਕੇ 34 ਕਰੋੜ 74 ਲੱਖ ਰੁਪਈਆ ਜਿਹੜਾ ਇਹਦੇ ਪੈਸੇ ਵੀ ਨਾਲ ਹੀ ਆ ਗਏ, ਫੰਡ ਵੀ ਆ ਗਏ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਪ੍ਰੋਬਲਮ ਕੀ ਸੀ। ਸਾਡੀ ਪ੍ਰੋਬਲਮ ਇਹ ਆ, ਕੋਈ ਵੀ ਚੀਜ਼ ਜਦੋਂ ਆਪਾਂ ਬਣਾਉਂਦੇ ਹਾਂ ਮੰਨ ਲਓ ਅੱਜ ਬਣੀ ਆ ਤਾਂ ਚੀਜ਼ ਦਾ 25-30 ਸਾਲ ਤੱਕ ਅਸਰ ਰਹਿਣਾ ਚਾਹੀਦਾ, ਪਰ ਇੱਥੇ ਤੇ 55 ਸਾਲ ਹੋ ਗਏ, ਉਸ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ। ਲੋਕ ਵਿਚਾਰੇ ਗਰਮੀਆਂ 'ਚ ਬਿਜਲੀ ਤੋਂ ਤੋਬਾ ਤੋਬਾ ਕਰਦੇ ਰਹੇ। ਸਾਡੀ ਜਿਹੜੀ ਬਿਜਲੀ ਦੀ ਸਪਲਾਈ ਆ, ਸਾਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਫਤਿਹਗੜ੍ਹ ਚੂੜੀਆਂ ਕਸਬੇ ਤੋਂ ਮਿਲਦੀ ਸੀਗੀ ਔਰ ਉਹ ਤੋਂ ਅਜਨਾਲਾ, ਦਿਆਲ ਭੜੰਗ, ਗੱਗੋਮਾਲ, ਰਮਦਾਸ, ਚੱਕ ਡੋਗਰਾ ਔਰ ਸਾਡਾ ਝੰਡੇਰ, ਇਹ 5-6 ਮਤਲਬ ਜਿਹੜੇ ਬਿਜਲੀ ਘਰ ਸੀਗੇ, ਜਿਹੜੀ ਸਪਲਾਈ ਫਤਿਹਗੜ੍ਹ ਚੂੜੀਆਂ ਤੋਂ ਆਉਂਦੀ ਸੀਗੀ। ਉਹ ਜਦੋਂ ਓਵਰਲੋਡ ਹੋ ਜਾਂਦਾ ਸੀਗਾ, ਉਸੇ ਲਈ ਕੱਟ ਲੱਗ ਜਾਂਦਾ ਸੀਗਾ। ਸੋ ਹੁਣ ਅਸੀਂ ਫਤਿਹਗੜ੍ਹ ਚੂੜੀਆਂ ਤੋਂ ਵੱਖਰੇ ਹੋ ਜਾਂਗੇ, ਅਸੀਂ ਕਿਸੇ ਕੋਲ ਨਹੀਂ। ਹੁਣ ਸਾਡੇ ਆਪਣੀ ਜਿਹੜਾ ਇਹ ਵੱਡਾ ਬਿਜਲੀ ਘਰ 220 ਕੇ.ਵੀ ਦਾ, ਇਹ ਜਦੋਂ ਬਣ ਗਿਆ ਤੇ ਸਰ ਉਦੋਂ ਗੱਗੋਮਾਲ, ਰਮਦਾਸ, ਦਿਆਲ ਭੜੰਗ, ਚੱਕ ਡੋਗਰਾ, ਇਹ ਜਿੰਨੇ ਸਾਡੇ ਬਿਜਲੀ ਘਰ ਆ, ਇਹਦੇ ਨਾਲ ਲੱਗ ਜਾਣਗੇ। ਔਰ ਸ਼ਹਿਰ ਦਾ ਹੁਣੇ ਇੱਕ ਆਪਾਂ ਫੀਡਰ ਵੀ ਨਵਾਂ ਚਾਲੂ ਕੀਤਾ ਕਿ ਸ਼ਹਿਰ ਨਿਵਾਸੀਆਂ ਨੂੰ ਕੋਈ ਜਿਹੜੀ ਹੈ ਉਹ ਪ੍ਰੋਬਲਮ ਨਾ ਆਵੇ। ਸੋ ਮੈਂ ਸਮਝਦਾ ਕਿ ਜਿਹੜਾ ਮਾਨ ਸਾਹਿਬ ਨੇ ਸਾਨੂੰ ਇਹ ਜਿਹੜਾ ਤੋਹਫਾ ਦਿੱਤਾ ਅਜਨਾਲਾ ਨਿਵਾਸੀਆਂ ਨੂੰ, ਇਹਦੇ ਨਾਲ ਸਾਡੀ ਬਿਜਲੀ ਦੀ ਸਮੱਸਿਆ ਜਿਹੜੀ ਸਰ ਖਤਮ ਹੋ ਗਈ। ਹੁਣ ਸਾਨੂੰ ਬਿਜਲੀ ਦੀ ਸਮੱਸਿਆ ਨਹੀਂ ਆਊਗੀ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਇੱਕ 25 ਕਰੋੜ ਰੁਪਈਆ ਹੋਰ ਅਸੀਂ ਲਿਆ। ਉਹ 25 ਕਰੋੜ ਦੇ ਨਾਲ ਜਿੰਨੇ ਵੀ ਅਜਨਾਲੇ ਦੇ ਵਿੱਚ ਜਿੰਨੀਆਂ ਲਾਈਨਾਂ, ਜਿੰਨੇ ਪੋਲ ਹੈ, ਅਸੀਂ ਸਭ ਪੋਲ ਜਿਹੜੇ ਆ 11 ਮੀਟਰ ਦੀ ਮਤਲਬ ਲੰਬਾਈ ਵਾਲੇ ਕਰ ਰਹੇ ਹਾਂ, ਤਾਂ ਜੋ ਜਦੋਂ ਕੰਬਾਈਨਾਂ ਵਗੈਰਾ ਲੰਘਦੀਆਂ, ਉੱਚੇ ਟਰੱਕ ਲੰਘਦੇ ਆ, ਸਾਨੂੰ ਕੋਈ ਕਈ ਐਕਸੀਡੈਂਟ ਹੋਏ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ। 2-3 ਦਿਨ ਦੇ ਵਿੱਚ ਹੀ ਪਹਿਲਾਂ ਅਸੀਂ ਅਜਨਾਲਾ ਸ਼ਹਿਰ ਪੂਰਾ ਕੰਪਲੀਟ ਕਰਾਂਗੇ। ਅਜਨਾਲੇ ਸ਼ਹਿਰ ਦਾ ਕੋਈ ਵੀ ਪੋਲ ਜਿਹੜਾ ਉਹ 11 ਮੀਟਰ ਤੋਂ ਥੱਲੇ ਨਹੀਂ ਰਹੂਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਮੇਰੀ ਇਹ ਕੋਸ਼ਿਸ਼ ਹੈ ਕਿ ਸਾਰੇ ਸ਼ਹਿਰ ਦੇ ਵਿੱਚ ਕੇਬਲ ਜਿਹੜੀ ਹੈ, ਤਾਰਾਂ ਦੀ ਥਾਂ ਦੇ ਉੱਤੇ ਕੇਬਲ ਪਾ ਦਿੱਤੀ ਜਾਵੇ, ਤਾਂ ਜੋ ਮਤਲਬ ਸ਼ਹਿਰ ਨਿਵਾਸੀ ਕਦੇ ਵੀ ਬਿਜਲੀ ਸੰਕਟ ਦਾ ਜਿਹੜਾ ਸਾਹਮਣਾ ਨਾ ਕਰਨ। ਸਾਡੇ ਮੁੱਖ ਮੰਤਰੀ ਸਾਹਿਬ ਨੇ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਸਾਨੂੰ ਦਿੱਤੀ ਹੈ ਜਿਹੜੀ ਸਕੂਲਾਂ ਦਾ, ਸਾਰੇ ਸਕੂਲਾਂ ਦੇ ਵਿੱਚ ਪੈਸੇ, 167 ਸਕੂਲਾਂ ਦੇ ਵਿੱਚ ਪੈਸੇ ਜਿਹੜੇ ਆ ਉਹ ਆ ਗਏ। ਉਦੋਂ ਪੈਸੇ ਸਾਰੇ ਥਾਵਾਂ ਤੇ ਮਿਸਤਰੀ ਜਿਹੜੇ ਲੱਗ ਗਏ ਆ, ਸਾਰੇ ਸਕੂਲਾਂ ਦੇ ਹੈਡਮਾਸਟਰ, ਪ੍ਰਿੰਸੀਪਲ ਜਿਹੜੇ ਆ, ਉਹਨਾਂ ਦੀ ਅਗਵਾਈ ਹੇਠ ਬਸ ਜਿਹੜੇ ਲੱਗ ਗਏ। ਇਸ ਵੇਲੇ ਜੇ ਮੈਂ ਤੁਹਾਨੂੰ ਮਤਲਬ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਅਜੇ 19 ਮਾਰਚ ਨੂੰ, ਜਿੱਦਣ 19 ਮਾਰਚ ਹੋਊਗੀ, ਮੈਂ ਉਦੋਂ ਫੇਰ ਮੀਡੀਆ ਨੂੰ ਐਡਰੈਸ ਕਰੂੰਗਾ ਔਰ ਮੈਂ ਤੁਹਾਨੂੰ ਦੱਸੂੰਗਾ ਕਿ ਅਜਨਾਲੇ ਦੇ ਵਿੱਚ ਕਿੰਨੇ ਸੌ ਕਰੋੜ ਰੁਪਈਆ ਜਿਹੜਾ ਹੁਣ ਤੱਕ ਆ ਗਿਆ 2 ਸਾਲ ਪੂਰੇ ਹੋਣ ਤੇ। ਅਜੇ 3 ਸਾਲ ਬਾਕੀ ਹੈ, ਅਜਨਾਲੇ ਦਾ ਕੋਈ ਮੁੱਦਾ ਸਰ ਜਿਹੜਾ ਉਹ ਰਹਿਣ ਨਹੀਂ ਦੇਣਾ। ਆਪਾਂ ਕੰਮ ਵਾਲੇ ਆ, ਕੰਮ ਕਰਨ ਵਾਲੇ ਆ, ਆਮ ਘਰਾਂ ਦੇ ਬੱਚੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਭਜਨ ਸਿੰਘ ਈਟੀਓ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਪਾਸ ਕਰਾ ਕੇ ਦਿੱਤਾ। ਔਰ ਮੈਂ ਜਦੋਂ ਮਾਨ ਸਾਹਿਬ ਇੱਥੇ ਆਉਣਗੇ, ਸਾਰੇ ਕੰਮ ਉਹਨਾਂ ਨੂੰ ਆਪਾਂ ਦਿਖਾਵਾਂਗੇ ਕਿ ਆਹ ਕੋਈ ਤੁਸੀਂ ਅਜਨਾਲੇ ਲਈ ਦੇ ਦਿੱਤਾ। ਕੱਲ੍ਹ ਪਰਸੋਂ ਤੁਹਾਨੂੰ ਮੈਂ ਇੱਕ ਹੋਰ ਬਹੁਤ ਵੱਡੀ ਖਬਰ ਦਊਂਗਾ, ਉਹ ਵੀ ਕਰੋੜਾਂ ਦੀ ਹੋਊਗੀ। ਆਪਾਂ 5-6 ਦਿਨ ਚ ਹੀ ਮੈਂ ਤੁਹਾਨੂੰ, ਪਰਮਾਤਮਾ ਕਿਰਪਾ ਕਰੂਗਾ, ਅੱਜ ਇੱਕ ਅੱਧੇ ਦਿਨ ਦੇ ਵਿੱਚ ਉਹ ਵੀ ਡਨ ਹੋ ਜਾਣੀ। ਫਾਈਲ ਸਾਡੀ ਸੀਐਮ ਸਾਹਿਬ ਕੋਲ ਗਈ ਹੈ, ਉਹ ਡਨ ਹੋ ਗਈ ਤਾਂ ਉਹ ਵੀ ਮੈਂ ਤੁਹਾਨੂੰ ਜਿਹੜੀ ਉਹ ਵੀ ਖਬਰ ਦਿਆਂਗੇ। ਸੋ ਮੈਂ ਅੱਜ ਮੀਡੀਆ ਦੇ ਰਾਹੀਂ ਸਾਰੇ ਅਜਨਾਲੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਖੇਤੀਬਾੜੀ ਕਰਨ ਵਾਲਿਆਂ ਨੂੰ, ਸ਼ਹਿਰੀਆਂ ਨੂੰ, ਸਭ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਜਨਾਲੇ ਵਿੱਚੋਂ ਬਿਜਲੀ ਦਾ ਸੰਕਟ ਜਿਹੜਾ ਉਹ ਖਤਮ ਕਰ ਦਿੱਤਾ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ।
ਕਦੋਂ ਤੱਕ ਇਹ ਪ੍ਰੋਜੈਕਟ ਜਿਹੜਾ ਨੇਪਰੇ ਚੜ੍ਹ ਜਾਏਗਾ, ਜਿਹੜਾ 220 ਕੇ.ਵੀ ਕਰਨ ਜਾ ਰਹੇ ਤੁਸੀਂ?
ਇਹ ਮੈਨੂੰ ਲੱਗਦਾ ਇਸੇ ਸਾਲ ਤੋਂ ਚੱਲੂ, 24 ਦੇ ਵਿੱਚ ਵਿੱਚ ਇਹ ਚੱਲੂ। ਹਾਂ, 24 ਦੇ ਵਿੱਚ ਵਿੱਚ ਹੋ ਜਾਊਗਾ, ਕਿਉਂਕਿ ਬਿਲਡਿੰਗ ਵਗੈਰਾ ਸਾਰੀ ਬਣਨੀ ਆ, ਥੋੜਾ ਟਾਈਮ ਤੇ ਲੱਗ ਹੀ ਜਾਂਦਾ। ਬਹੁਤ ਵੱਡੀ ਬਿਲਡਿੰਗ ਬਣੂਗੀ, ਬਹੁਤ ਵਧੀਆ ਚਾਰ ਦੀਵਾਰੀ, ਹਰ ਚੀਜ਼ ਬਣੂਗੀ। ਸੋ ਮੈਨੂੰ ਲੱਗਦਾ ਕਿ ਇਸੇ ਚ ਮੈਂ ਕਿਹਾ ਆਪ ਸਾਨੂੰ ਕਿ ਐਸੇ ਦੇ ਵਿੱਚ ਹੀ, ਕਿਉਂਕਿ ਪੈਸੇ ਆ ਗਏ, ਇਹਦੀ ਟੈਂਡਰ ਜਿਹੜੀ ਆ ਉਹ ਹੁੰਦੀ ਆ, ਸੈਂਟਰਲਾਈਜ਼ ਹੁੰਦੀ ਆ, ਇਹਦਾ ਟੈਂਡਰ ਹੋ ਗਿਆ ਤੇ ਲੱਗ ਜਾਣੇ ਮਿਸਤਰੀ, ਆਪਾਂ ਸਮਝ ਲਓ ਵੀ ਐਸੇ ਸਾਲ ਚ ਵਧੀਆ ਹੋ ਜਾਊ।